ਸੋ ਨਾ ਕੋਈ ਨਾ ਦੱਸ ਨਾ ਸਪਸਪ ਕਰਦੇ ਕਰਕੇ ਗੱਡੀ ਦਾ ਨੰਬਰ ਵੀ ਮੇਕ ਫਿਰ ਫਰੀਦ ਕੋਲ ਆ ਰਿਹਾ ਵੀ ਸਵਾਲ ਲਾ ਹਾਂਜੀ ਲਾਈਟ ਆਤੀ ਹallelujah ਫੜੇ ਲੈ ਇਹ ਤਾਂ ਸਾਰੀ ਮੈਂ ਖੜਾ ਹਾਂ ਨਹੀਂ ਤਾਂ ਜਿੱਤੀ ਜਿੱਤੀ ਮੰਨ ਲੈ ਤੇਰੀ ਗੱਲ ਹੋਣਾ ਨਾ ਮਾਈਕ ਇਕੋਮੀ ਆ ਜੀ ਸਮਝ ਨਹੀਂ ਪਿੱਛੇ ਖੜਾ ਮੈਂ ਕਿੱਥੇ ਬਈਆ ਹੋ ਗਿਆ ਮਿਲ ਕੇ ਨਹੀਂ ਆਓ ਇਹ ਜੋ ਗੁੱਡ ਆ ਮੁੱਖ ਉਹਨਾਂ ਤੋਂ ਉਹਦੇ ਜੀ ਹਾਂ ਸਮਝ ਨਹੀਂ ਆ ਰਿਹਾ ਸਚਾਨ ਇਹ ਸੰਦਰਭ ਨਹੀਂ ਨਾ ਨਾਲ ਉਹ ਨਹੀਂ ਚੱਲੀ ਯਾਰ ਚੱਲ ਜਾ ਆਪਾਂ ਬਾਅਦ ਵਿੱਚ ਸੋ ਆ ਆ ਬਾਈ ਜੀ ਪਾਈ ਵਾਲੀ ਬੜੀ ਇਹ ਅੰਦੇਦਰ ਪੋੜਾ ਚਲੋ ਜੀ ਕੀ ਕਰਨਾ ਚਾਹੁੰਦੇ ਹੋ ਸਰ ਆ ਦੇਖੋ ਜੀ ਸਾਡੇ ਇਸ ਇਲਾਕੇ ਦੇ ਦਿਲਵਾਲੀ ਗੇਟ ਤੋਂ ਮਿਸਟਰ ਦਲੀਪ ਕੁਮਾਰ ਜੀ ਜਿਹੜੇ ਵਸਨੀਕ ਨੇ ਗਲਵਾਲੀ ਗੇਟ ਦੇ ਉਹਨਾਂ ਨੇ 7 ਤਰੀਕ ਨੂੰ ਆ ਕੇ ਦੱਸਿਆ ਕਿ ਮੈਂ 4 ਤਰੀਕ ਨੂੰ ਘਰੋਂ ਆਪਣੇ ਪਰਿਵਾਰ ਦੇ ਨਾਲ ਜੰਮੂ ਗਿਆ ਸੀਗਾ ਕਿਸੇ ਨਿੱਜੀ ਕੰਮ ਵਾਸਤੇ ਪੂਰੇ ਪਰਿਵਾਰ ਦੇ ਨਾਲ ਤੋਂ 07 ਤਰੀਕ ਨੂੰ ਵਾਪਸ ਆਇਆ ਤੇ ਆ ਕੇ ਵੇਖਿਆ ਮੇਰੇ ਘਰ ਦੇ ਤਾਲੇ ਟੁੱਟੇ ਸੀ ਗਲਮਾਰੀਆਂ ਟੁੱਟੀਆਂ ਪਈਆਂ ਸੀ ਉਹਦੇ ਵਿੱਚੋਂ ਕਾਫੀ ਸਮਾਨ ਜਿਵੇਂ ਸੋਨਾ ਚਾਂਦੀ ਕੈਸ਼ ਕਾਫੀ ਮਿਸਿੰਗ ਸੀਗਾ ਤੋਂ ਜੋ ਇਸ ਮੌਕੇ ਵਿੱਚ ਮੁਕਦਮਾ ਦਰਜ ਕੀਤਾ ਗਿਆ ਤੇ ਇਨਸਪੈਕਟਰ ਨੀਰਜ ਜੀ ਨੇ ਮੇਰੇ ਧਿਆਨ ਚ ਲਿਆਂਦਾ ਤੇ ਫਿਰ ਚਲੋ ਅਸੀਂ ਬੈਠ ਕੇ ਇੱਕ ਪਲਾਨਿੰਗ ਕੀਤੀ ਔਰ ਬੜੀ ਮਿਹਨਤ ਨਾਲ ਸਾਡੇ ਐਸਐਚਓ ਸਾਹਿਬ ਨੇ ਇਹਨਾਂ ਦੀ ਟੀਮ ਨੇ ਕੰਮ ਕੀਤਾ ਤੇ ਇੱਕ ਦਿਨ ਬਾਅਦ ਹੀ ਆਪਾਂ प्राप्ति ਕੀਤੀ ਜਿਹੜਾ ਦੋਸ਼ੀ ਸੀ ਚੋਰ ਉਹਨੂੰ ਪਕੜ ਲਿਆ ਵਿਕਰਮ ਵਿਕਰਮ ਸਿੰਘ ਨਾਂ ਦਾ ਬੰਦਾ ਸੀਗਾ ਵਿਕਰਮ ਸਿੰਘ ਹਾਂ ਇਹ ਇਹਨਾਂ ਦਾ ਗਾਂਢ ਚੋਂ ਨਿਕਲੇ ਬੰਦਾ ਜਿਹਨੇ ਚੋਰੀ ਕੀਤੀ ਉੱਪਰੋਂ ਮਤਲਬ ਉਹਨੂੰ ਪਤਾ ਲੱਗ ਗਿਆ ਸੀਗਾ ਘਰੋਂ ਚਲੇ ਗਏ ਨੇ ਇਹਨੇ ਗਲੀ ਦੇ ਵਿੱਚੋਂ ਨਹੀਂ ਮੂਵਮੈਂਟ ਕੀਤੀ ਆਪਣੀ ਕੋਠੇ ਕੋਠੀ ਚੜ੍ਹ ਕੇ ਇੱਕ ਕੋਠਾ ਟੱਪਿਆ ਦੂਜਾ ਕੋਠਾ ਟੱਪਿਆ ਤੇ ਇਹਨਾਂ ਦੇ ਘਰ ਉੱਪਰ ਸੰਦ ਲਾ ਕੇ ਦੇ ਸਮਾਨ ਚੋਰੀ ਕੀਤਾ ਦੇਖੋ ਕਿਹੜਾ ਸ਼ਾਤਰ ਸੀਗਾ ਇਹਨੇ ਸਮਾਨ ਜਿਹੜਾ ਚੋਰੀ ਕਰ ਲਿਆ ਤੇ ਆਪਣੇ ਜਿਹੜਾ ਰਿਸ਼ਤੇਦਾਰ ਆ ਕਮਲਕਿਸ਼ੋਰ ਉਹ ਪਠਾਨਕੋਟ ਰੰਦਾ ਉਹਦੇ ਕੋਲ ਜਾ ਕੇ ਸਮਾਨ ਰੱਖਤਾ ਤੇ ਕਰਨੋਂ ਵਾਪਸ ਆ ਗਿਆ ਜਦੋਂ ਪੁਲਿਸ ਨੇ ਬੜਾ ਮਾਈਨਿਊਟਲੀ ਚੈੱਕ ਕੀਤਾ ਤੇ ਇਹ ਦੋਸ਼ੀ ਫਿਰ ਕਾਬੂ ਆਇਆ ਸਾਡੇ ਤੇ ਸਾਡੇ ਕੋਲੋਂ ਆ ਕੇ ਮੰਨਿਆ ਕਿ ਵੀ ਵਾਕਈ ਮੈਂ ਚੋਰੀ ਕੀਤੀ ਹੈ ਇਹਨਾਂ ਨੇ ਫਿਰ ਪਠਾਨਕੋਟ ਜਾ ਕੇ ਸਾਰੀ ਦੀ ਸਾਰੀ ਸਮਾਨ ਦੀ ਰਿਕਵਰੀ ਕਰਾਈ ਸਾਰਾ ਸੋਨਾ ਮਿਲ ਗਿਆ ਦੇਖੋ 1% ਵੀ ਸੋਨਾ ਨਹੀਂ ਘਟਿਆ ਸਾਰੀ ਸਾਰੀ ਚਾਂਦੀ ਮਿਲ ਗਈ ਕੈਸ਼ 1 ਲੱਖ ਕੁ ਰੁਪਏ ਸੀਗਾ ਜਿਹਦੇ ਚ 50-60 ਹਜ਼ਾਰ ਰੁਪਏ ਸਾਨੂੰ ਕੈਸ਼ ਪ੍ਰਾਪਰ ਹੋ ਗਿਆ ਕਿਉਂਕਿ ਇਹਨਾਂ ਕੁਝ ਖਰਚ ਚ ਲਿਆ ਸੀ ਆਪੋ ਦੇ ਵਿੱਚ ਖਰਚ ਲਿਆ ਤੁਹਾਨੂੰ ਪਤਾ ਜਦੋਂ ਚੋਰੀ ਅਸਮਾਨ ਕੋਈ ਹੁੰਦਾ ਤੇ ਫਿਰ ਖਰਚ ਕੁਛ ਲੈਂਦੇ ਆ ਖੈਰ ਇਹ ਵਾਰਦਾਤ ਨੂੰ ਟ੍ਰੇਸ ਕਰਨ ਦੇ ਵਿੱਚ ਸਾਡੇ ਇੰਸਟਿਚੂਨ ਇੰਸਪੈਕਟਰ ਨੀਰੇਜ ਜੀ ਨੇ ਬਹੁਤ ਮਿਹਨਤ ਕੀਤੀ ਹੈ ਔਰ ਹਕ ਲਾਉ ਦੀ ਕਮਾਈ ਜਿਹਦੇ ਵਿਚਾਰੇ ਗਰੀਬ ਪਰਿਵਾਰ ਦੀ ਸੀ ਉਹਨਾਂ ਦੀ ਪੂਰੀ ਦੀ ਪੂਰੀ ਰਿਕਵਰੀ ਕੀਤੀ ਹੈ ਕਿੰਨੀ ਚਾਂਦੀ ਸੀ ਕਿੰਨਾ ਸੋਨਾ ਸੀ ਦੇਖੋ ਇਹਦੇ ਵਿੱਚ ਦੋ ਜਿਹੜਾ ਸੋਨਾ ਸੀਗਾ ਉਹਦੇ ਵਿੱਚ ਇੱਕ ਸੈੱਟ ਸੀਗਾ ਕੰਨਾਂ ਦੀਆਂ ਹੱਥ ਦੀਆਂ ਮੰਦਰੀਆਂ ਈਅਰਿੰਗਸ ਵਗੈਰਾ ਕਾਫੀ ਸਮਾਨ ਸੀ ਨਾਲ ਚੇਨ ਸੀ ਕਿਸੋਨੇ ਦੀ ਏਸੀ ਪਲਸ ਚਾਂਦੀ ਦੇ ਵਿੱਚ ਜਿਹੜੇ ਹਾਰ ਸੀਗੇ ਜਿਹੜੀ ਲੰਬੀ ਲੰਬੀ ਗੁੱਤ ਹੁੰਦੀ ਹੈ ਉਹ ਆ ਕਾਫੀ ਚਾਂਦੀ ਸੀਗੇ ਔਰ ਕੈਸ਼ ਵੀ ਸਾਰਾ ਬਣਾ ਮੁਦਰਾ ਸਰ ਜੀ ਕਾ ਫੜਿਆ ਕਿ ਦੂਸੀ ਚੋਰ ਹੈ ਉਹਦੇ ਤੇ ਪਹਿਲਾਂ ਵੀ ਕੋਈ ਅਪਰਾਧਿਕ ਮਾਮਲਾ ਹੈਗਾ ਜਾਂ ਕੋਈ ਨਹੀਂ ਉਹਦੇ ਤੇ ਖਿਲਾਫ ਹਲੇ ਕੋਈ ਅਪਰਾਧਿਕ ਮਾਮਲਾ ਨਹੀਂ ਗਾ ਲੇਕਿਨ ਅਸੀਂ ਪੂਰੇ ਪੰਜਾਬ ਤੋਂ ਪੂਰੇ ਮਸਤ ਪਤਾ ਕਰ ਰਹੇ ਹਾਂ ਕਿ ਹੋਰ ਕਿਹੜੇ-ਕਿਹੜੇ ਥਾਣੇ ਤੇ ਉਹਦੇ ਖਿਲਾਫ ਮਾਮਲਾ ਦਰਜ ਹੈ ਬੈਕਗ੍ਰਾਉਂਡ ਕੀ ਸਰੋ ਬੈਕਗ੍ਰਾਉਂਡ ਕੁਛ ਨਹੀਂ ਜੀ ਉਹ ਲੇਬਰ ਤੇ ਕੰ ਬਸ ਜਲਦੀ ਅਮੀਰ ਬਣਨ ਦੀ ਖੁਆਇਸ਼ ਤੁਹਾਨੂੰ ਪਤਾ ਹੈ ਲੋਕਾਂ ਨੂੰ ਲੱਗ ਜਾਂਦੀ ਹੈ ਉਦੋਂ ਦੀ ਅਮੀਰ ਅਮੀਰੀ ਦੀ ਖੁਆਇਸ਼ ਨਹੀਂ ਕਾਮਯਾਬ ਜਾਂ ਸਮਝੇ ਪੁਲਿਸ ਦੀ ਇੱਕ ਦਿਨ ਦੇ ਵਿੱਚ ਹੀ ਚੋਰ ਦੀ ਫੜਿਆ ਦੇਖੋ ਜੀ ਇਹ ਕਾਮਯਾਬੀ ਤੁਹਾਡੇ ਸਾਹਮਣੇ ਹੀ ਹੈ ਪੁਲਿਸ ਬਿਲਕੁਲ ਬੱਬਾ ਭਾਰ ਹੋ ਕੇ ਤੁਸੀਂ ਪਿਛਲੇ ਇੱਕ ਹਫਤੇ ਦੇ ਵਿੱਚ ਚੌਥੀ ਵਾਰੀ ਮੇਰੇ ਕੋਲ ਆ ਗਏ ਹੋ ਪ੍ਰੈਸ ਕਾਨਫਰੰਸ ਵਾਸਤੇ ਬੜੀ ਮਿਹਨਤ ਨਾਲ ਮੈਂ ਤੇ ਮੇਰੀ ਟੀਮ ਸਾਡੇ ਕੰਮ ਕਰ ਰਹੇ ਆ ਸਾਗਰਪੀਤ ਸਿੰਘ ਪੁਲਿਸ ਸਾਹਿਬ ਜਿਹੜੇ ਸਾਡੇ ਆਈ ਸੀਪੀ ਸਾਹਿਬ ਨੇ ਉਹਨਾਂ ਦੇ ਰਹਿਨਮਾਈ ਹੇਠ ਉਹਨਾਂ ਦੀ ਨੀਤੀਆਂ ਪਲੈਨਿੰਗ ਜਿਵੇਂ ਉਹ ਡਾਇਰੈਕਸ਼ਨ ਦਿੰਦੇ ਆ ਉਦੇ ਮੁਤਾਬਕ ਅਸੀਂ ਕੰਮ ਕਰ ਰਹੇ ਹਾਂ ਔਰ ਹਰ ਪਾਸਿਓਂ ਅੱਛੀ ਕਾਮੇ ਮਿਲ ਰਹੀ ਹੈ। ਨਸਾ ਪਤਾ ਵੀ ਕਰਦਾ ਸਰ? ਨਹੀਂ, ਨਸ਼ਾ ਨਹੀਂ ਕਰਦਾ।